ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦਾ ਇਹ ਐਪੀਸੋਡ ਜਿਹੜਾ ਆਪਾਂ ਕਰਨਾ, ਉਹ ਬੱਚਿਆਂ ਦੇ ਬਾਰੇ ਕਰਨਾ। ਬਹੁਤ ਸਾਰੀਆਂ ਵੀਡੀਓਜ਼, ਐਪੀਸੋਡਸ ਹੋ ਗਏ, ਰਿਸ਼ਤਿਆਂ ਬਾਰੇ ਗੱਲ ਕਰਦੇ ਹਾਂ, ਘਰੇਲੂ ਲੜਾਈ ਝਗੜਿਆਂ ਬਾਰੇ ਗੱਲ ਕਰਦੇ ਹਾਂ, ਸਮਾਜ ਦੇ ਹੋਰ ਵਿਸ਼ਿਆਂ ਬਾਰੇ ਗੱਲ ਕਰਦੇ ਹਾਂ, ਤੇ ਅੱਜ ਬੱਚਿਆਂ ਬਾਰੇ, ਕਿਉਂਕਿ ਇਹਦੇ ਤੇ ਬਹੁਤ ਘੱਟ ਐਪੀਸੋਡ ਹੋਏ ਨੇ। ਸੋ ਵਿਸ਼ਾ ਵਾ ਕਿ ਆਪਾਂ ਹਰ ਜਿਹੜੀ ਡਿਮਾਂਡ ਅੱਜ ਕੱਲ੍ਹ ਪੂਰੀ ਕਰਨ ਲੱਗੇ ਹੋਏ ਆ ਬੱਚਿਆਂ ਦੀ, ਕੀ ਇਹ ਸਹੀ ਆ ਜਾਂ ਗਲਤ ਆ? ਸੋ ਆਪਣੇ ਵਿਚਾਰ ਹਰ ਵਾਰ ਦੇ ਵਾਂਗੂ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੇਣੇ ਆ। ਹੁਣ ਦੇਖੋ, ਬਹੁਤ ਪਿਆਰ ਦੇ ਨਾਲ ਆਪਾਂ ਬੱਚਿਆਂ ਨੂੰ ਰੱਖਦੇ ਆ। ਜਿਹੜੇ ਅੱਜ ਦੀ ਜਿਹੜੀ ਪੀੜ੍ਹੀ ਆ, ਜਨਰੇਸ਼ਨ ਆ, ਬਹੁਤ ਪਿਆਰ ਲੈ ਰਹੀ ਆ ਮਾਂ ਪਿਓ ਤੋਂ, ਆਪਣੇ ਗ੍ਰੈਂਡ ਪੇਰੈਂਟਸ ਤੋਂ ਵੀ ਬਹੁਤ ਜ਼ਿਆਦਾ ਪਿਆਰ ਲੈ ਰਹੀ ਆ, ਹੈ ਨਾ। ਮੈਂ ਇਹ ਨਹੀਂ ਕਹਿੰਦਾ ਕਿ ਪਹਿਲੇ ਸਮਿਆਂ ਦੇ ਵਿੱਚ ਮਾਂ ਪਿਓ ਆਪਣੇ ਬੱਚਿਆਂ ਨੂੰ ਪਿਆਰ ਨਹੀਂ ਸੀ ਕਰਦੇ, ਤੇ ਅਸੀਂ ਵੀ ਬਹੁਤ ਪਿਆਰ ਲਿਆ ਵਾ ਮਾਂ ਪਿਓ ਤੋਂ, ਅਸੀਂ ਵੀ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਹੁਣ ਪਿਆਰ ਕਰਨਾ ਗਲਤ ਨਹੀਂ, ਪਰ ਗੱਲ ਪਤਾ ਕੀ ਕਰਨੀ ਆ, ਹੁਣ ਜਿੱਦਾਂ ਅਸੀਂ ਛੋਟੇ ਹੁੰਦੇ ਸੀਗੇ ਜਾਂ ਜਿਹੜੇ ਮੇਰੇ ਸੀਨੀਅਰਸ ਮੈਨੂੰ ਦੇਖ ਰਹੇ ਨੇ, ਉਹਨਾਂ ਦਾ ਬਚਪਨ ਉਹਨਾਂ ਨੂੰ ਯਾਦ ਹੋਊਗਾ ਕਿ ਮਾਂ ਪਿਓ ਪਿਆਰ ਤਾਂ ਕਰਦੇ ਹੀ ਹੁੰਦੇ ਸੀਗੇ, ਨਾਲ ਕੀ ਹੁੰਦਾ ਸੀ ਕਿ ਜੇ ਸਕੂਲ ਜਾਂਦੇ ਸੀ ਨਾ ਅਸੀਂ, ਤਾਂ ਸਕੂਲ ਤੋਂ ਜੇ ਕਦੇ ਸਾਨੂੰ ਕੁੱਟ ਪੈ ਗਈ ਜਾਂ ਕੁੱਟ ਵੀ ਖਾ ਲਈ, ਤੇ ਨਾਲ ਸਾਡੀ ਮੈਡਮ ਜਾਂ ਪ੍ਰਿੰਸੀਪਲ ਜੇ ਕਹਿ ਦਿੰਦਾ ਸੀ ਵੀ ਪੇਰੈਂਟਸ ਨੂੰ ਲੈ ਕੇ ਆਇਓ, ਤੇ ਜਦੋਂ ਪੇਰੈਂਟਸ ਲੈ ਕੇ ਜਾਂਦੇ ਸੀ ਤਾਂ ਸਾਡੀ ਕੋਈ ਸ਼ਿਕਾਇਤ ਮਿਲਣੀ ਉਹਨਾਂ ਨੂੰ, ਉਹਨਾਂ ਨੇ ਕਹਿਣਾ ਵੀ ਹੋਰ ਇਹਨੂੰ ਘੂਰੋ, ਹੋਰ ਡਾਂਟੋ, ਹੋਰ ਮਾਰੋ। ਉਹ ਸਾਡੀ ਭਲਾਈ ਵਾਸਤੇ ਹੀ ਹੁੰਦਾ ਸੀਗਾ, ਹੈ ਨਾ। ਸਮਾਂ ਇਹੋ ਜਿਹਾ ਸੀ। ਤੇ ਜਿਹੜੇ ਮੇਰੇ ਸੀਨੀਅਰਸ ਮੈਨੂੰ ਦੇਖ ਰਹੇ ਨੇ, ਉਹਨਾਂ ਨੇ ਤਾਂ ਹੋਰ ਵੀ ਜ਼ਿਆਦਾ ਕੁੱਟ ਖਾਧੀ ਹੋਊ, ਪਤਾ ਨਹੀਂ ਕਿੰਨੀ ਕੁ ਕੁੱਟ ਖਾਧੀ ਹੋਊਗੀ। ਤੇ ਉਹ ਮਾਸਟਰਾਂ ਦੀ ਕੁੱਟ ਆ ਜਿਹੜੀ, ਉਹਨਾਂ ਨੂੰ ਕਹਿੰਦੇ ਆ ਗਾਲਾਂ ਜਿਵੇਂ ਘਿਓ ਦੀਆਂ ਨਾਲਾਂ, ਉਹੀ ਉਹੀ ਗੱਲ ਹੁੰਦੀ ਸੀ। ਪਰ ਅੱਜ ਕੀ ਹੋ ਗਿਆ? ਅੱਜ ਪਹਿਲੀ ਗੱਲ ਆ, ਮਾਰ ਹੀ ਨਹੀਂ ਸਕਦੇ ਟੀਚਰਸ, ਹੈ ਨਾ, ਬੱਚਿਆਂ ਨੂੰ ਨਹੀਂ ਮਾਰਦੇ। ਤੇ ਜੇ ਕੋਈ ਗਲਤੀ ਨਾਲ ਮਾਰਦਾ ਵੀ ਆ, ਇੱਕ ਲਿਮਟ ਦੇ ਵਿੱਚ ਬੱਚੇ ਦੀ ਭਲਾਈ ਵਾਸਤੇ, ਇਹ ਨਹੀਂ ਕਿ ਬੱਚੇ ਨੂੰ ਬਹੁਤ ਜ਼ਿਆਦਾ ਟੌਰਚਰ ਕਰਨਾ, ਉਹ ਤਾਂ ਗਲਤ ਹੈ ਹੀ ਆ। ਤੇ ਆਪਾਂ ਉਲਾਂਭਾ ਲੈ ਕੇ ਜਾਂਦੇ ਹਾਂ ਸਕੂਲ 'ਚ, ਤੇ ਬੱਚਿਆਂ ਦੀ ਸਾਈਡ ਆਪਾਂ ਹਮੇਸ਼ਾ ਲੈਂਦੇ ਹਾਂ, ਤੇ ਉਲਟਾ ਆਪਾਂ ਟੀਚਰ ਨੂੰ ਸੁਣਾ ਕੇ ਆਉਂਦੇ ਹਾਂ ਵੀ ਤੂੰ ਕਿਉਂ ਸਾਡੇ ਬੱਚੇ ਨੂੰ ਘੂਰਿਆ ਵੀ ਕਿਉਂ। ਮਤਲਬ ਮਾਰਨ ਨੂੰ ਚਲੋ ਸਾਈਡ 'ਤੇ ਰੱਖਦੇ ਆ, ਮਾਰਨਾ ਠੀਕ ਆ, ਸਮੇਂ ਦੇ ਹਿਸਾਬ ਨਾਲ ਬੰਦ ਹੋਣਾ ਚਾਹੀਦਾ ਸੀ, ਪਰ ਜੇ ਮਾੜਾ ਜਿਹਾ ਟੀਚਰ ਡਾਂਟਦਾ ਵਾ ਤੇ ਆਪਾਂ ਫਿਰ ਟੀਚਰ ਦੇ ਵਿੱਚ ਕਸੂਰ ਕੱਢਦੇ ਹਾਂ। ਅੱਜ ਕੱਲ੍ਹ ਵੀ ਇੱਦਾਂ ਸਮਾਂ ਜਿਹੜਾ ਉਹ ਬਦਲ ਗਿਆ। ਮੈਂ ਵੀ ਉਹਨਾਂ ਦੇ ਵਿੱਚ ਹੀ ਹਾਂ, ਸਾਰੇ ਆਪਾਂ ਚੱਲ ਰਹੇ ਹਾਂ ਸਮੇਂ ਦੇ ਨਾਲ। ਪਰ ਤੁਸੀਂ ਦੱਸਿਓ ਵੀ ਇਹ ਸਹੀ ਆ ਜਾਂ ਗਲਤ। ਤੇ ਜਿਹੜੀ ਅੱਜ ਦੀ ਵੀਡੀਓ ਦਾ ਵਿਸ਼ਾ ਕਿ ਆਪਾਂ ਹਰ ਡਿਮਾਂਡ ਪੂਰੀ ਕਰਦੇ ਹਾਂ। ਦੇਖੋ, ਇਹ ਨਹੀਂ ਮੈਂ ਕਹਿੰਦਾ ਜਿਹੜੇ ਪੇਰੈਂਟਸ ਨਹੀਂ ਲੈ ਕੇ ਦੇ ਸਕਦੇ ਕੋਈ ਵੀ ਚੀਜ਼ ਬੱਚਾ ਮੰਗਦਾ ਵਾ, ਉਹ ਇੱਕ ਅਲੱਗ ਮੈਟਰ ਹੁੰਦਾ ਵਾ। ਇੱਕ ਕਿ ਪੇਰੈਂਟਸ ਅਫੋਰਡ ਕਰਦੇ ਨੇ ਤੇ ਬੱਚਾ ਜੋ ਵੀ ਮੰਗਦਾ ਉਹਨੂੰ ਲੈ ਕੇ ਦੇਈ ਜਾਂਦੇ ਨੇ, ਇਹ ਸਹੀ ਆ? ਮੇਰੇ ਹਿਸਾਬ ਦੇ ਨਾਲ ਤਾਂ ਗਲਤ ਆ। ਆਪਾਂ ਬੱਚਿਆਂ ਨੂੰ ਗਲਤ ਆਦਤ ਪਾ ਰਹੇ ਹਾਂ। ਇਹ ਜ਼ਰੂਰੀ ਨਹੀਂ ਕਿ ਤੁਸੀਂ ਹਰ ਚੀਜ਼ ਲੈ ਕੇ ਦੇਣ ਦੇ ਯੋਗ ਹੋ, ਤੁਹਾਡੇ 'ਤੇ ਪਰਮਾਤਮਾ ਦੀ ਪੈਸੇ ਵੱਲੋਂ ਪੂਰੀ ਕਿਰਪਾ ਵਾ, ਤਾਂ ਆਪਾਂ ਬੱਚਿਆਂ ਦੀ ਹਰ ਡਿਮਾਂਡ ਆ ਜਿਹੜੀ ਉਹ ਪੂਰੀ ਕਰੀਏ।
ਜੋ ਚੀਜ਼ ਲੈ ਕੇ ਦੇਣ ਵਾਲੀ ਆ ਹਮੇਸ਼ਾ ਲੈ ਕੇ ਦੇਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਬੱਚਿਆਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਆ। ਇਹਦੇ ਪਿੱਛੇ ਕੀ ਕਾਰਨ ਆ, ਕਿਉਂ ਜਵਾਬ ਦੇਣਾ ਜ਼ਰੂਰੀ ਆ? ਤਾਂ ਕਿ ਬੱਚੇ ਆ ਜਿਹੜੇ ਹੁਣੇ ਤੋਂ ਇਹ ਚੀਜ਼ ਸਮਝ ਲੈਣ ਕਿ ਜ਼ਿੰਦਗੀ ਦੇ ਵਿੱਚ ਹਰ ਚੀਜ਼ ਹਾਸਲ ਨਹੀਂ ਹੁੰਦੀ ਹੁੰਦੀ। ਮੈਂ ਜਿੱਦ ਕਰਕੇ, ਮੈਂ ਰੋ ਕੇ ਹਰ ਚੀਜ਼ ਨੂੰ ਪਾ ਨਹੀਂ ਸਕਦਾ। ਕਿਸੇ ਚੀਜ਼ ਨੂੰ ਪਾਉਣ ਦੇ ਲਈ ਸਟਰਗਲ ਵੀ ਕਰਨੀ ਪੈਂਦੀ ਆ ਅਤੇ ਹਰ ਚੀਜ਼ ਜੋ ਸਾਨੂੰ ਪਸੰਦ ਆ ਉਹ ਜ਼ਰੂਰੀ ਨਹੀਂ ਕਿ ਸਾਡੀ ਹੋਊਗੀ, ਸਾਨੂੰ ਮਿਲੂਗੀ। ਜ਼ਿੰਦਗੀ ਦਾ ਇਹ ਜਿਹੜਾ ਤਜਰਬਾ ਉਹਨਾਂ ਨੂੰ ਹੁਣੇ ਤੋਂ ਜ਼ਰੂਰ ਕਰਵਾਉਣਾ ਚਾਹੀਦਾ। ਅਤੇ ਇੱਕ ਇਹਦਾ ਇਹ ਵੀ ਫਾਇਦਾ ਕਿ ਬੱਚੇ ਸਟਰੋਂਗ ਹੁੰਦੇ ਨੇ। ਜੇ ਆਪਾਂ ਬੱਚੇ ਨੂੰ ਕਦੇ ਰੋਣ ਦਿੰਦੇ ਹਾਂ ਨਾ, ਅਤੇ ਬੱਚਾ ਜਿੱਦ ਕਰ ਰਿਹਾ, ਰੋ ਰਿਹਾ ਕਿ ਮੈਂ ਫਲਾਣੀ ਚੀਜ਼ ਲੈਣੀ ਆ, ਦੇਖੋ ਜੇ ਤਾਂ ਤੁਸੀਂ ਅਫੋਰਡ ਕਰਦੇ ਹੋ ਤਾਂ ਜਿੱਦ ਬਿਲਕੁਲ ਜਾਇਜ਼ ਆ। ਬੱਚੇ ਨੂੰ ਉਹ ਚੀਜ਼ ਜਿਹੜੀ ਉਹ ਮੰਗ ਰਿਹਾ ਵਾ ਉਹ ਕੋਈ ਫਾਇਦਾ ਦੇ ਰਹੀ ਆ, ਭਾਵੇਂ ਕੋਈ ਖਿਡੌਣਾ ਹੀ ਆ, ਠੀਕ ਆ, ਕੋਈ ਐਜੂਕੇਸ਼ਨਲ ਟੋਆਏ ਆ, ਉਹਦੇ ਲਈ ਬੱਚਾ ਜਿੱਦ ਕਰ ਰਿਹਾ ਤਾਂ ਠੀਕ ਹੈ, ਤੁਸੀਂ ਲੈ ਦਿਓ ਜੇ ਲੈ ਕੇ ਦੇ ਸਕਦੇ ਹੋ। ਪਰ ਜਦੋਂ ਜਿੱਦਾਂ ਨਜਾਇਜ਼ ਹੁੰਦੀਆਂ ਨੇ ਅਤੇ ਮਹਿੰਗੀ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਆ ਬੱਚੇ ਵੱਲੋਂ, ਅਤੇ ਆਪਾਂ ਉਹਨੂੰ ਜਦੋਂ ਵਾਰ-ਵਾਰ ਰੋਈ ਜਾਂਦਾ, ਰੋਜ਼ ਆ ਕੇ ਤੁਹਾਡੇ ਕੋਲ ਜਿੱਦ ਕਰਦਾ, ਅਤੇ ਜੇ ਤੁਸੀਂ ਅਫੋਰਡ ਕਰਦੇ ਹੋ ਉਹਨੂੰ ਲੈ ਕੇ ਦੇ ਦਿੰਦੇ ਹੋ, ਭਾਵੇਂ ਉਹ ਕੋਈ ਮਹਿੰਗਾ ਗੈਜਟ ਆ ਜਾਂ ਹੋਰ ਕੋਈ ਮਹਿੰਗੀ ਗੇਮ ਆ ਅਤੇ ਆਈਫੋਨ ਆ, ਅੱਜ ਕੱਲ੍ਹ ਬਹੁਤ ਕਰੇਜ਼ ਆ ਨਾ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ। ਬੱਚੇ ਵੀ ਸਮਝਦੇ ਆ ਵੀ ਹਾਂ ਇਹ ਚੀਜ਼ਾਂ ਜ਼ਿੰਦਗੀ ਦਾ ਹਿੱਸਾ ਕਿਵੇਂ ਬਣ ਚੁੱਕੀਆਂ ਨੇ। ਸੋ ਜੇ ਤੁਸੀਂ ਉਹਨਾਂ ਦੀ ਜਿੱਦ 'ਤੇ ਇਹੋ ਜਿਹਾ ਕੁਛ ਵੀ ਲੈ ਕੇ ਦੇ ਰਹੇ ਹੋ ਤਾਂ ਮੇਰਾ ਖਿਆਲ ਆ ਕਿ ਆਪਾਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ, ਕਿਉਂਕਿ ਬੱਚਿਆਂ ਨੂੰ ਵੱਡੇ ਹੋ ਕੇ ਇਹਨਾਂ ਚੀਜ਼ਾਂ ਦੀ ਬਿਲਕੁਲ ਵੀ ਵੈਲਿਊ ਨਹੀਂ ਪਤਾ ਲੱਗਣੀ ਵੀ ਇਹ ਚੀਜ਼ਾਂ ਜਿਹੜੀਆਂ ਕਮਾਉਣੀਆਂ ਕਿੰਨੀਆਂ ਔਖੀਆਂ ਨੇ, ਠੀਕ ਆ। ਸੋ ਹੁਣੇ ਤੋਂ ਆਪਾਂ ਥੋੜ੍ਹਾ ਜਿਹਾ ਜੇ ਬੱਚਿਆਂ ਨੂੰ ਇਹ ਸਮਝਾ ਕੇ ਚੱਲੀਏ ਵੀ ਨਹੀਂ, ਇਹ ਚੀਜ਼ ਹਾਲੇ ਤੇਰੇ ਮਤਲਬ ਦੀ ਨਹੀਂ ਹੈਗੀ, ਤੂੰ ਹਾਲੇ ਛੋਟਾ ਵਾ, ਵੀ ਜੇ ਤੂੰ ਵੱਡਾ ਹੋ ਗਿਆ, ਜੇ ਤੂੰ ਬੱਚੇ ਨੂੰ ਲਾਲਚ ਦੇ ਸਕਦੇ ਆ ਵੀ ਜੇ ਲਾਈਫ ਦੇ ਵਿੱਚ ਤੂੰ ਆਹ ਕਰੇਗਾ, ਕੁਛ ਚੰਗਾ ਕੰਮ ਕਰੇਗਾ ਤਾਂ ਇਹ ਚੀਜ਼ਾਂ ਮਿਲਦੀਆਂ ਨੇ, ਜਾਂ ਇਹ ਚੀਜ਼ ਤੂੰ ਬਹੁਤ ਸਾਰੀ ਪੜ੍ਹਾਈ ਕਰੇਗਾ, ਕੋਈ ਹੋਰ ਚੰਗੇ ਜਿਹੜੇ ਕੰਮ ਲਾਈਫ ਦੇ ਵਿੱਚ ਕਰੇਗਾ ਤਾਂ ਇਹ ਚੀਜ਼ਾਂ ਤੂੰ ਆਪ ਲਏਗਾ, ਆਪ ਕਮਾ ਕੇ ਲਏਗਾ। ਇਹੋ ਜਿਹੀ ਮੋਟੀਵੇਸ਼ਨ ਬੱਚਿਆਂ ਨੂੰ ਦੇਣੀ ਆ ਜਿਹੜੀ ਉਹ ਛੋਟੀ ਉਮਰ ਦੇ ਵਿੱਚ ਹੀ ਜ਼ਰੂਰੀ ਆ, ਜੋ ਮੇਰੀ ਸੋਚ ਆ। ਦੇਖੋ ਤੁਹਾਡੀ ਕੀ ਸੋਚ ਆ ਉਹ ਤੁਸੀਂ ਸਾਂਝੀ ਕਰ ਸਕਦੇ ਹੋ, ਜੇ ਨਹੀਂ ਵੀ ਮੇਰੇ ਨਾਲ ਸਹਿਮਤ, ਪਰ ਇੱਦਾਂ ਮੇਰਾ ਖਿਆਲ ਆ ਕਿ ਹੋਣਾ ਚਾਹੀਦਾ, ਠੀਕ ਹੈ। ਹੁਣ ਅਸੀਂ ਵੀ ਕਈ ਵਾਰੀ ਬੱਚੇ 'ਤੇ ਤਰਸ ਖਾ ਲੈਂਦੇ ਹਾਂ, ਇਮੋਸ਼ਨਲ ਹੋ ਜਾਂਦੇ ਹਾਂ ਅਤੇ ਬੱਚੇ ਨੂੰ ਲੈ ਦਿੰਦੇ ਹਾਂ ਚੀਜ਼, ਜੇ ਲੱਗਦਾ ਵਾ ਵੀ ਚਲੋ ਕੋਈ ਨਹੀਂ ਯਾਰ, ਥੋੜ੍ਹੇ ਜਿਹੇ ਪੈਸੇ ਲੱਗਦੇ ਨੇ ਅਤੇ ਬੱਚਾ ਖੁਸ਼ ਹੁੰਦਾ, ਬੱਚੇ ਦੇ ਮੂੰਹ 'ਤੇ ਸਮਾਈਲ ਆਉਂਦੀ ਆ। ਪਰ ਨਹੀਂ, ਆਪਾਂ ਹਰ ਚੀਜ਼ ਜੇ ਲੈ ਕੇ ਦੇ ਰਹੇ ਹਾਂ, ਮਹਿੰਗੀ ਚੀਜ਼ ਬੱਚੇ ਦੇ ਇੱਕ ਵਾਰੀ ਮੰਗਣ 'ਤੇ ਉਹਨੂੰ ਲੈ ਕੇ ਦੇ ਰਹੇ ਹਾਂ, ਤਾਂ ਆਪਾਂ ਬੱਚਿਆਂ ਨੂੰ ਜੋ ਸਿੱਧੀ ਭਾਸ਼ਾ ਦੇ ਵਿੱਚ ਕਹੀਏ ਵਿਗਾੜ ਰਹੇ ਹਾਂ, ਠੀਕ ਆ। ਇਹਦਾ ਨੁਕਸਾਨ ਆਪਾਂ ਨੂੰ ਵੀ ਹੋ ਸਕਦਾ। ਸੋ ਮੇਰੀ ਇਹ ਸਲਾਹ ਵਾ ਜੀ, ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਤੁਹਾਡੇ ਜਿਹੜੇ ਬੱਚੇ ਨੇ, ਤੁਸੀਂ ਕਿੱਦਾਂ ਉਹਨਾਂ ਨੂੰ ਰੱਖਣਾ ਵਾ, ਕਿੱਦਾਂ ਉਹਨਾਂ ਨੂੰ ਪਿਆਰ ਦੇਣਾ ਵਾ, ਕਿੱਦਾਂ ਲਾਡ ਦੇਣਾ ਵਾ। ਸੋ ਮੈਂ ਉਹਦੇ ਵਿੱਚ ਕੁਝ ਨਹੀਂ ਇੰਟਰਫੇਅਰ ਨਹੀਂ ਕਰ ਸਕਦਾ, ਬਸ ਇੱਕ ਜਿਹੜੀ ਨਾਰਮਲ ਜਿਹੀ ਸਲਾਹ ਵਾ ਉਹ ਦੇਣ ਦਾ ਮਕਸਦ ਸੀ। ਸੋ ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਇਹ ਵੀਡੀਓ ਜਰੂਰ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ, ਹੋਰ ਨਵੇਂ ਵਿਸ਼ੇ ਦੇ ਨਾਲ ਤੁਹਾਨੂੰ ਮੈਂ ਜਲਦੀ ਮਿਲਦਾ ਹਾਂ।